ਇਸ ਵੇਲੇ ਦੀ ਦੁਖਦਾਈ ਖਬਰ ਬਟਾਲਾ ਦੇ ਨੇੜਲੇ ਪਿੰਡ ਤਤਲੇ ਤੋਂ ਆ ਰਹੀ ਹੈ ਜਿੱਥੋਂ ਦੇ ਇੱਕ ਨੌਜਵਾਨ ਦੀ ਇਟਲੀ ਵਿੱਚ ਕੰਮ ਦੌਰਾਨ ਕਰੰਟ ਲੱਗਣ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਮ੍ਰਿਤਕ ਪਰੰਪਰਿਤ ਤਕਰੀਬ 20 ਸਾਲ ਪਹਿਲਾਂ ਇਟਲੀ ਗਿਆ ਸੀ ਉੱਥੇ ਹੀ ਇਸ ਨੇ ਆਪਣੀ ਪੜ੍ਹਾਈ ਕੀਤੀ ਤੇ ਡੇਰੀ ਫਾਰਮ ਤੇ ਨੌਕਰੀ ਕਰਦਾ ਸੀ ਪਰੰਪਰੀਤ ਦੀ ਸ਼ਾਦੀ ਵੀ ਇਟਲੀ ਹੋ ਗਈ ਸੀ ਤੇ ਉਸ ਦਾ ਆਪਣਾ ਪੂਰਾ ਪਰਿਵਾਰ ਵੀ ਇਟਲੀ ਰਹਿ ਰਿਹਾ ਸੀ ਪਿਛੋਂ 13 ਮਾਰਚ ਨੂੰ ਮਾਪੇ ਨੇ ਵੀ ਇਟਲੀ ਆਪਣੇ ਪੁੱਤਰ ਕੋਲ ਜਾਣਾ ਸੀ ਲੇਕਿਨ ਉਹਨਾਂ ਦੇ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਇਹ ਦੁਖਦਾਈ ਖਬਰ ਆ ਗਈ ਹੈ ਜਿਸ ਦੇ ਨਾਲ ਪਿੰਡ ਤਤਲਾ ਔਰ ਸਮੁੱਚੇ ਬਟਾਲਾ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਫੈਲ ਗਈ ਹੈ। ਵਰਣ ਪ੍ਰਤਾਪ ਸਿੰਘ ਇਹ ਪਿੰਡ ਤਤਲਾ ਇਹ ਜਵਾਰ ਮੁੰਡਾ ਸੀਗਾ ਸਾਡੇ ਮਾਮਾ ਜੀ ਨੇ ਸਰਦਾਰ ਦੇਵ ਸਿੰਘ ਇੱਥੇ ਉਹ ਵੀ ਕਾਫੀ ਦੇ ਰਿਟਲੀ ਰਹੇ ਆ ਉਹਨਾਂ ਦੇ ਲਗਭਗ ਪੂਰੀ ਫੈਮਿਲੀ ਉੱਥੇ ਆ ਇਹ ਮੁੰਡੇ ਦਾ ਵਿਆਹ ਹੋਇਆ ਸੀ ਕਿ 2.5 ਸਾਲ ਦੇ ਕੋਈ ਉਰੀ ਉਹਦੀ ਇੱਕ ਬੱਚੀ ਆ ਵਾਈਫ ਵੀ ਉਹਦੀ ਉੱਥੇ ਹੀ ਹੈ ਉੱਥੇ ਉਹ ਕੋਈ ਮੇਰਾ ਖਿਆਲ ਕੰਮ ਕਰਦਾ ਸੀ ਜਿੱਦਾਂ ਜਿਹੜੀ ਫਾਰਮ ਦੇ ਕੋਲ ਕੋਈ ਟਰਾਲੇ ਵਗੈਰਾ ਉਹਨਾਂ ਨੂੰ ਜਿਹੜਾ ਮਟੀਰੀਅਲ ਆ ਫੀਡ ਵਗੈਰਾ ਸਪਲਾਈ ਕਰਦਾ ਸੀ ਤੇ ਕੱਲ ਕੋਈ ਉਦੋਂ ਰਿਟਲੀ ਦੇ ਟਾਈਮ ਦੇ ਨਾਲ 1.5 ਵਜੇ ਦੇ ਕਰੀਬ ਉਹ ਜਿਹੜਾ ਉੱਥੇ ਕੋਈ ਉੱਪਰ ਤਾਰਾ ਸੀ ਜਾਂ ਕੀ ਸੀਗਾ ਉਹਦੇ ਵਿੱਚੋਂ ਜਿਹੜਾ ਟਰਾਲੇ ਦਾ ਕੋਈ ਨਾ ਪਤਾ ਨਹੀਂ ਉੱਪਰੋਂ ਕੋਈ ਬੂਮ ਖੜਾ ਕਰਦੇ ਆ ਉਹ ਤਾਰਾਂ ਦੇ ਨਾਲ ਲੱਗਣ ਕਰਕੇ ਵੀ ਡੈਥ ਹੋ ਗਈ ਸਾਰਾ ਜਿਹੜਾ ਪਰਿਵਾਰ ਆ ਉਹ ਬੜਾ ਮਤਲਬ ਸੋਗ ਚਾ ਇੱਕ ਜਵਾਨ ਮੌਤ ਹੋਈ ਹੈ ਬਣਾ ਪਰੇਸ਼ਾਨੀ ਤਾਂ ਹੈ ਉਹਦੇ ਸਾਰੇ ਪਰਿਵਾਰ ਨੂੰ ਵੀ ਕਿ ਅਸੀਂ ਵੀ ਸਾਰੇ ਜਿਹੜੇ ਉਹਦੇ ਰਿਸ਼ਤੇਦਾਰ ਹਾਂ ਅਨਕੀਨ ਮੇਰਾ ਨਾਮ ਸਰਪੰਚਾ ਜੀ ਮੈਂ ਸਾਬਕਾ ਸਰਪੰਚਾਇਤ ਸੀ ਤੇ ਮੇਰੇ ਚਾਚਾ ਜੀ ਦਾ ਬੇਟਾ ਸੀਗਾ ਕਰਨ ਸਿੰਘ ਤਕਰੀਬਨ 20 21 ਸਾਲ ਤੋਂ ਉਹ ਉੱਥੇ ਰਹਿ ਰਿਹਾ ਸੀਗਾ ਇੱਕ ਡੇਰੀ ਫਾਰਮ 'ਚ ਉੱਥੇ ਕੰਮ ਕਰਦਾ ਸੀਗਾ ਤੇ ਕੱਲ ਮਾਰਕ ਨੇ ਨੂੰ ਫੋਨ ਕਰਕੇ ਸੱਦਿਆ ਛੁੱਟੀ ਤੇ ਸੀਗਾ ਤੇ ਉੱਥੇ ਟਰਾਲਾ ਖਾਲੀ ਕਰਨ ਵਾਸਤੇ ਗਿਆ ਪਤਾ ਨਹੀਂ ਕੋਈ ਅਚਾਨਕਾ ਵਿਘਟਨਾ ਹੋਈ ਆ ਜਿਹੜਾ ਮੁੜ ਕੇ ਘਰ ਵਾਪਸ ਨਹੀਂ ਆਇਆ ਜੀ ਕੁਲਦੀਪ ਸਿੰਘ ਮੇਰਾ ਨਾਮ ਆ ਜੀ ਇਹ ਨਾਮ ਪਰੰਪਰੀ ਸੀਗਾ بیٹے ਦਾ ਨਾਮ ਸੀ ਸਾਡਾ ਭਤੀਜਾ ਸੀਗਾ ਬੜੀ ਅਨਸ ਕਮੀ ਘਟਾਉਣਾ ਹੋਈ ਆ ਕਿਉਂਕਿ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਵਿਦੇਸ਼ਾਂ ਚ ਅਸੀਂ ਭੇਜਦੇ ਆ ਕਦੋਂ ਅਸੀਂ ਚਾਹੁੰਦੇ ਮੇਰੇ ਪਾਲ ਦੇ ਨੂੰ ਬਹੁਤ ਸੋਹਣਾ ਜਵਾਨ ਸੀਗਾ 27 ਸਾਲ ਦੀ ਉਮਰ ਆਉਦੀ ਹੈ ਜੀ ਇੱਕ ਬੇਟੀ ਆ ਛੋਟੀ ਜੀ ਬੱਚੇ ਉਹਦੇ ਨਾਲ ਨਹੀਂ ਰਹਿ ਰਹੇ ਉਥੇ ਜਿਹੜੀ ਫਾਰਮ 'ਚ ਕੰਮ ਕਰ ਰਿਹਾ ਵੇਖੋ ਪ੍ਰਮਾਤਮਾ ਅੱਗੇ ਕਿਸਦਾ ਜੁਰਮ ਨਹੀਂ ਹੈ ਉਹ ਕੱਲ ਛੁੱਟੀ ਤੇ ਸੀਗਾ ਉਹਦੇ ਮਾਲਕ ਨੇ ਖੁਦ ਨੂੰ ਫੋਨ ਕੀਤਾ ਕਿ ਦਾ 15 ਮਿੰਟ ਬਾਅਦ ਤੇ ਗੱਡੀ ਖਾਲੀ ਕਰਨ ਵਾਸਤੇ ਇੱਕ ਵਾਰ ਪਰਪ੍ਰੀਤ ਨੂੰ ਵੀ ਤੂੰ ਜ਼ਰੂਰੀ ਆਉਣਾ ਉਹਨੂੰ ਮੁੜ ਕੇ ਵਾਪਸ ਨਹੀਂ ਆਇਆ ਕੀ ਕਹਿ ਸਕਦੇ ਉੱਥੇ ਅਸੀਂ ਕੋਈ ਅਜੇ ਕੋਈ ਕੰਫਰਮ ਨਹੀਂ ਹੋਇਆ ਵੀ ਉੱਤੇ ਤਾਰਾਂ ਲੱਗੀਆਂ ਬਿਜਲੀ ਦਾ ਡੱਥ ਹੋਈ ਕਿਤਰਾ ਹੋਈ ਹੈ ਕਿਤਰਾ ਨਹੀਂ ਡੱਥ ਹੋਈ ਪੂਰਾ ਕੰਫਰਮ ਇਹੀ ਕਹ ਰਹਾ ਯਾ ਉੱਥੇ ਕਿ ਕਰੰਟ ਲੱਗ ਗਿਆ ਬੂਮ ਲੱਗ ਗਿਆ ਉੱਪਰ ਇੱਥੋਂ ਘਰੋਂ ਰੋਟੀ ਕਮਾਉਣ ਵਾਸਤੇ ਹਰ ਕੋਈ ਬੱਚਾ ਜਾਂਦਾ ਸਾਡੇ ਪਿੰਡ ਦੇ ਸਰਲਿਆਂ ਦੇ ਮੇਰੇ ਨਾਨਕੇ ਇੱਥੇ ਇਸ ਘਰ ਵਿੱਚ ਇਹ ਸਰਪੰਚ ਸਾਹਿਬ ਬੈਠੇ ਨਾਲ ਇਹਨਾਂ ਨੇ ਸਾਰਾ ਪਰਿਵਾਰ ਉੱਥੇ ਆ ਸਾਡਾ ਸਾਰਾ ਇਹੀ ਪਰਿਵਾਰ ਉੱਥੇ ਟੰਡੀ ਵੇਚੀ ਆ ਮੇਰੇ ਬਰਦਰ ਵੀ ਉੱਥੋਂ ਟੰਡੀ ਤੋਂ ਹੀ ਆਏ ਨੇ ਸੁਦੇਵ ਸਿੰਘ ਉਹਨਾਂ ਦਾ ਬੇਟਾ ਆ ਕਿੰਨੇ ਕਹਾਲੋਗੇ ਤਕਰੀਬਨ ਇਸੇ ਬਈਕਾ ਸਾਹਿਬ ਇਹਨੂੰ ਵੀ ਤੂੰ 21 ਤੋਂ 20 ਤੋਂ 22 ਸਾਲ ਦੇ ਵਿੱਚ ਵਿੱਚ ਜਿੱਤ ਗਿਆ ਇਹਨਾਂ ਚਿਰ ਹੋ ਗਿਆ ਉੱਥੇ ਪੜ੍ਹਾਈ ਵੀ ਨੇ ਉੱਥੇ ਕੀਤੀ ਬਹੁਤ ਛੋਟੀ ਉਮਰ ਚ ਗਿਆ ਇੱਥੇ ਹੁਣ ਸਾਰੇ ਮੇਰੇ ਬ੍ਰਦਰ ਵੀ ਰਹਿ ਰਹੇ ਸੁਖਦੇਵ ਸਿੰਘ ਉਹਦੇ ਮਾਪੇ ਉਸ ਨੇ ਇਹਨਾਂ ਦੀ 13 ਤਰੀਕ ਦੀ ਪਹਿਲਾਂ ਟਿਕਟ hoi ਉੱਤੇ ਜਾਣ ਵਾਸਤੇ ਇਹਨਾਂ ਨੂੰ ਮਿਲਣ ਵਾਸਤੇ ਜਾਣਾ ਸੀ 13 ਤਰੀਕ ਨੂੰ ਉਮਰ ਕਿੰਨੀ ਕੇਨਾਂ ਹੁੰਦੀ ਹੈ ਮੁੰਮਰ ਦੀ 26 ਤੋਂ 27 ਸਾਲ ਦੀ ਵਿੱਚ ਵਿੱਚ ਫੈਮਲੀ ਚ ਇੱਕ ਜਿਆਦਾ ਬ੍ਰਦਰ ਉੱਥੇ ਵੱਡਾ ਉਹਦੀ ਫੈਮਲੀ ਉੱਥੇ ਆ ਇੱਕ ਇਹਦੇ ਤਾਇਆ ਜੀ ਦੇ ਬੇੜੇ ਨੇ ਦੋ ਉੱਥੇ ਉਹ ਵੀ ਉੱਥੇ ਨੇ ਇਟਲੀ ਨੇ ਲਾਗੂ ਲੱਗ ਰਹੇ ਨੇ Ah oui.